ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਖੀਰ ਬਣਾਵਾਂਗੇ ਖੰਜੂਰਾਂ ਵਾਲੀ। ਆਹ ਖੰਜੂਰਾਂ ਹੈਗੀਆਂ ਤੇ ਖੋਪਾ ਦਾਖਾਂ ਤੇ ਆਹ ਚੌਲ ਹੈ, ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ। ਇਹਨਾਂ ਨੂੰ ਭਿਉਂ ਦਿਆਂਗੇ ਮਾੜਾ ਚਿਰ। ਤੇ ਹੁਣ ਆਪਣੀ ਅੱਗ ਬਲ ਪਈ ਤੇ ਪਤੀਲਾ ਧਰਾਂਗੇ। ਹੁਣ ਆਪਾਂ ਪਾਣੀ ਪਾਵਾਂਗੇ ਕੁਛ ਚੌਲ ਰਿੰਨਣ ਵਾਸਤੇ। ਉਹ ਇਕੱਲੇ ਦੁੱਧ 'ਚ ਰਿੱਝਦੇ ਨਹੀਂ ਚੌਲ ਸਵਾਰ ਕੇ। ਜਦੋਂ ਪਾਣੀ ਗਰਮ ਹੋ ਗਿਆ, ਫਿਰ ਆਪਾਂ ਵਿੱਚ ਚੌਲ ਪਾ ਦਿਆਂਗੇ, ਨਾਲੇ ਖਜੂਰਾਂ ਪਾ ਦਿਆਂਗੇ। ਲਓ, ਆਪਣਾ ਪਾਣੀ ਰਿੱਝਣ ਲੱਗ ਗਿਆ ਤੇ ਹੁਣ ਆਪਾਂ ਚੌਲ ਪਾਵਾਂਗੇ ਵਿੱਚ। ਨਾਲੇ ਆਪਾਂ ਖਜੂਰਾਂ ਪਾਵਾਂਗੇ, ਖੋ ਖਜੂਰਾਂ, ਖੋਪਾ, ਦਾਖਾਂ ਇਹ ਧੋ ਕੇ ਪਾਵਾਂਗੇ। ਫਿੱਕੀਆਂ ਖਜੂਰਾਂ ਇਹ। ਤੋਂ ਢੱਕ ਦਿਆਂਗੇ। ਲਓ, ਹੁਣ ਆਪਾਂ ਚੌਲਾਂ ਦਾ ਪਾਣੀ ਸੁੱਕ ਗਿਆ ਸਾਰਾ ਵੀ ਚੌਲ ਪਾਣੀ ਪਾਇਆ ਸੀ ਜਿਹੜਾ ਆਪਾਂ, ਚੌਲ ਕੁਛ ਪੋਲੇ ਹੋ ਗਏ ਐ। ਤੇ ਹੁਣ ਆਪਾਂ ਦੁੱਧ ਪਾਵਾਂਗੇ। ਕਿਲੋ ਤੋਂ ਥੋੜਾ ਜਿਹਾ ਘੱਟ ਹੈ ਦੁੱਧ। ਤੋਂ ਆਪਾਂ ਢੱਕ ਦਿਆਂਗੇ ਤੇ ਜਦੋਂ ਰਿੱਝਣ ਲੱਗ ਗਈ, ਫਿਰ ਆਪਾਂ ਖੰਡ ਪਾਵਾਂਗੇ।
ਖੀਰ ਆਪਣੀ ਪੂਰੀ ਰਿੱਝੀ ਜਾਂਦੀ ਵਧੀਆ। ਤੇ ਹੁਣ ਆਪਾਂ ਖੰਡ ਪਾਵਾਂਗੇ। ਅੱਧੀ ਕੌਲੀ ਖੰਡ ਦੀ। ਜਦੋਂ ਪੂਰੀ ਰਿੱਝਣ ਲੱਗ ਗਈ ਫੇਰ ਚੰਗੀ ਤਰ੍ਹਾਂ, ਤੇ ਫੇਰ ਆਪਾਂ ਲਾਵਾਂਗੇ। ਲਓ, ਆਪਣੀ ਖੀਰ ਬਣੀ ਪਈ ਹੈ, ਬਣ ਕੇ ਤਿਆਰ ਹੋ ਗਈ ਤੇ ਹੁਣ ਆਪਾਂ ਲਾਵਾਂਗੇ। ਹੁਣ ਆ ਪਲੇਟ 'ਚ ਪਾਵਾਂਗੇ। ਖਜੂਰਾਂ ਵਾਲੀ ਖੀਰ ਬਹੁਤ ਵਧੀਆ ਬਣੀ ਹੈ। ਖਜੂਰ, ਦਾਖਾਂ, ਖੋਪਾ ਬਹੁਤ ਵਧੀਆ ਬਣੀ ਹੈ। ਠੰਡ 'ਚ ਖਜੂਰਾਂ ਖਾਧੀਆਂ ਬਹੁਤ ਚੰਗੀਆਂ ਤੇ ਖੀਰ 'ਚ ਪਾਈਆਂ ਵੀ ਬਹੁਤ ਸਵਾਦ ਲੱਗਦੀਆਂ। ਜੇ ਸਾਡੀ ਵੀਡੀਓ ਪਸੰਦ ਹੋਈ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।